ਇਸ ਵੇਲੇ ਦੀ ਵੱਡੀ ਖਬਰ ਡੇਰਾ ਮੁਖੀ Gurmeet Ram Rahim ਨਾਲ ਜੁੜੀ ਹੋਈ ਹੈ। ਡੇਰਾ ਸੱਚਾ ਸੌਦਾ ਦਾ ਮੁਖੀ Gurmeet Ram Rahim ਨੂੰ ਹਾਈ ਕੋਰਟ ਨੇ ਵੱਡੀ ਰਾਹਤ ਦਿੱਤੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਇਸ ਵੇਲੇ ਦੀ ਬ੍ਰੇਕਿੰਗ ਤੇ ਵੱਡੀ ਖਬਰ Gurmeet Ram Rahim ਨਾਲ ਜੁੜੀ ਹੋਈ ਹੈ। ਸੀਬੀਆਈ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਹੋਈ ਸੀ Gurmeet Ram Rahim ਨੂੰ। ਪ੍ਰਬੰਧਕ ਡੇਰਾ ਮੁਖੀ ਦੇ ਪ੍ਰਬੰਧਕ Ranjit Singh ਦੇ ਕਥਿਤ ਕਤਲ ਮਾਮਲੇ ਦੇ ਵਿੱਚ ਡੇਰਾ ਮੁਖੀ ਅਤੇ 4 ਹੋਰ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਸੀ। ਚੁਣੌਤੀ ਤੋਂ ਬਾਅਦ ਲਗਾਤਾਰ ਇਸ ਕੇਸ ਦੇ ਵਿੱਚ ਸੁਣਵਾਈਆਂ ਹੋਈਆਂ, ਇਨਵੈਸਟੀਗੇਸ਼ਨ ਹੋਈ, ਉਸ ਤੋਂ ਬਾਅਦ ਵੱਡੀ ਰਾਹਤ ਦੇ ਦਿੱਤੀ ਗਈ ਹੈ Gurmeet Ram Rahim ਨੂੰ। Ram Rahim ਨੂੰ ਇਸ ਕੇਸ ਦੇ ਵਿੱਚ ਬਰੀ ਕਰ ਦਿੱਤਾ। ਹਾਲਾਂਕਿ ਜੇਲ੍ਹ ਦੇ ਵਿੱਚ ਹੀ ਟਿਕਾਣਾ ਰਹੂਗਾ Gurmeet Ram Rahim ਦਾ, ਕਿਉਂਕਿ ਛਤਰਪਤੀ ਰਾਮਚੰਦਰ ਕਤਲ ਕੇਸ ਅਤੇ ਰੇਪ ਕੇਸ ਦੇ ਮਾਮਲੇ ਵਿੱਚ ਸਜ਼ਾ ਯਾਫਤਾ ਨੇ ਡੇਰਾ ਮੁਖੀ। 4 ਹੋਰ ਮੁਲਜ਼ਮ ਸੀ ਇਨਵੋਲਵ ਸੀਗੇ ਇਸ ਕੇਸ ਦੇ ਵਿੱਚ। Ranjit Singh ਪ੍ਰਬੰਧਕ, ਜਿਨ੍ਹਾਂ ਦਾ ਕਤਲ ਹੋ ਗਿਆ ਸੀ, ਜਿਸ ਦੇ ਬਾਅਦ ਸਜ਼ਾ ਸੁਣਾਈ ਗਈ ਸੀ ਸੀਬੀਆਈ ਕੋਰਟ ਵੱਲੋਂ। ਹਾਈ ਕੋਰਟ ਨੇ ਸੀਬੀਆਈ ਦੇ ਇਸ ਫੈਸਲੇ ਨੂੰ ਪਲਟ ਕੇ ਰੱਖ ਦਿੱਤਾ ਅਤੇ Gurmeet Ram Rahim ਅਤੇ 4 ਹੋਰ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Gurmeet Ram Rahim ਦੇ ਨਾਲ ਇਹ ਖਬਰ ਜੁੜੀ ਹੋਈ ਹੈ। ਡੇਰਾ ਸੱਚਾ ਸੌਦਾ ਦੇ ਮੁਖੀ ਨੇ ਲਗਾਤਾਰ ਉਹਨਾਂ ਦੀ ਪੈਰੋਲ ਨੂੰ ਲੈ ਕੇ ਵੀ ਜਿਹੜਾ ਵਿਵਾਦ ਹੈ ਉਹ ਛਿੜਦਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਈ ਪਟੀਸ਼ਨਸ ਨੇ ਜਿਹੜੀਆਂ ਹਾਈ ਕੋਰਟ ਦੇ ਵਿੱਚ ਦਾਇਰ ਕੀਤੀਆਂ ਗਈਆਂ ਸੀ ਵੀ ਪੋਲੀਟੀਕਲੀ ਇਨਫਲੂਐਂਸ ਤੌਰ ਤੇ Gurmeet Ram Rahim ਨੂੰ ਵਾਰ-ਵਾਰ ਪੈਰੋਲ ਦਿੱਤੀ ਗਈ ਹੈ। ਇਸ ਤੋਂ ਬਾਅਦ ਹਾਈ ਕੋਰਟ ਨੇ ਵੀ ਇਸ ਦੇ ਵਿੱਚ ਜਿਹੜੀ ਹੈ ਹਰਿਆਣਾ ਸਰਕਾਰ ਤੋਂ ਪੂਰਾ ਜਿਹੜਾ ਮਾਮਲੇ ਦੀ ਜਾਂਚ ਅਤੇ ਬੰਦਿਆਂ ਦੀ ਸੂਚੀ ਮੰਗੀ ਸੀ ਵੀ ਇਹੋ ਜਿਹੇ ਹੋਰ ਕਿੰਨੇ ਕੁ ਬੰਦਿਆਂ ਨੂੰ ਜਿਹੜੀ ਹੈ ਪੈਰੋਲ ਦਿੱਤੀ ਗਈ ਹੈ। ਇਸ ਨੂੰ ਲੈ ਕੇ ਬੜੇ ਵਿਵਾਦ ਨੇ ਜਿਹੜੇ ਉਹ ਛਿੜੇ ਰਹੇ ਨੇ। ਸਿਆਸਤ ਲਗਾਤਾਰ ਗਰਮਾਈ ਰਹੀ ਹੈ ਵੀ ਪੋਲੀਟੀਕਲ ਇਨਫਲੂਐਂਸ ਤੌਰ ਤੇ, ਕਿਉਂਕਿ ਲੋਕ ਸਭਾ ਚੋਣਾਂ ਪੂਰੇ ਦੇਸ਼ ਦੇ ਵਿੱਚ ਚੱਲ ਰਹੀਆਂ ਨੇ, ਪੰਜਾਬ ਦੇ ਆਖਰੀ ਗੇੜ ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਇਸ ਨੂੰ ਲੈ ਕੇ ਵੀ ਵੱਡੀ ਇੱਕ ਕਹਿ ਲਓ ਵਿਵਾਦ ਤੇ ਇੱਕ ਸਵਾਲ ਖੜੇ ਹੁੰਦੇ ਰਹੇ ਨੇ ਹਮੇਸ਼ਾ, ਕਿਉਂਕਿ ਇੱਕ ਵੱਡੇ ਕੈਡਰ ਕਹਿ ਸਕਦੇ ਹਾਂ, ਵੋਟ ਬੈਂਕ ਕਹਿ ਸਕਦੇ ਹਾਂ, ਸ਼ਰਧਾਲੂ ਕਹਿ ਸਕਦੇ ਹਾਂ, ਜਿਹੜੇ Gurmeet Ram Rahim ਦੇ ਨਾਲ ਹਰਿਆਣਾ ਅਤੇ ਪੰਜਾਬ ਦੇ ਵਿੱਚ ਜੁੜੇ ਹੋਏ ਨੇ। ਸੋ ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਕਿਉਂਕਿ Gurmeet Ram Rahim ਨੂੰ ਵੱਡਾ ਫੈਸਲਾ, ਵੱਡੀ ਰਾਹਤ ਹਾਈ ਕੋਰਟ ਵੱਲੋਂ ਦਿੱਤੀ ਗਈ ਹੈ, ਜਿਸ ਤੋਂ ਬਾਅਦ ਸਿਆਸੀ ਗਲਿਆਰਿਆਂ ਦੇ ਵਿੱਚ ਪੂਰੀ ਸਿਆਸਤ ਭਖੀ ਹੋਈ ਹੈ। ਅਗਰ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਹਰਿਆਣਾ ਸਰਕਾਰ ਉੱਤੇ ਵੀ Gurmeet Ram Rahim ਨੂੰ ਲੈ ਕੇ ਕੱਢੇ ਕਈ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੁੰਦੇ ਰਹੇ ਨੇ ਵੀ ਸਿਆਸੀ ਲਾਹਾ ਲੈਣ ਦੇ ਲਈ ਜਿਹੜੀ ਵਾਰ-ਵਾਰ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਦਿੱਤੀ ਗਈ ਹੈ, ਕਿਉਂਕਿ ਵੱਡਾ ਵੋਟ ਬੈਂਕ, ਵੱਡਾ ਕੈਡਰ ਆਪਾਂ ਕਹਿ ਸਕਦੇ ਆ, ਫਾਲੋਅਰਸ ਨੇ ਜਿਹੜੇ ਗੁਰਮੀਤ ਰਾਮ ਰਹੀਮ ਦੇ, ਉਹ ਵੱਡੇ ਪੱਧਰ ਤੇ ਨਾਲ ਜੁੜੇ ਹੋਏ ਨੇ Ram Rahim ਦੇ। ਤੇ ਰੇਪ ਕੇਸ ਅਤੇ ਕਥਿਤ ਕਤਲ ਦੇ ਮਾਮਲੇ ਦੇ ਵਿੱਚ ਪ੍ਰਬੰਧਕ Ranjit Singh, ਛਤਰਪਤੀ ਰਾਮਚੰਦਰ ਅਤੇ ਰੇਪ ਕੇਸ ਦੇ ਮਾਮਲੇ ਦੇ ਵਿੱਚ ਸਜ਼ਾ ਯਾਫਤਾ ਨੇ Gurmeet Ram Rahim. ਇਸ ਵੇਲੇ ਦੀ ਵੱਡੀ ਖਬਰ ਡੇਰਾ ਮੁਖੀ ਦੇ ਨਾਲ ਜੁੜੀ ਹੋਈ ਹੈ, ਪਰ ਹਾਲਾਂਕਿ ਬਰੀ ਹੋ ਗਏ ਨੇ, ਚਾਰ ਮੁਲਜ਼ਮ ਹੋਰ ਜਿਹੜੇ ਨਾਲ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ ਉਹਨਾਂ ਨੂੰ ਵੀ ਨਾਲ ਬਰੀ ਕਰ ਦਿੱਤਾ ਗਿਆ। ਹਾਲਾਂਕਿ ਜੇਲ੍ਹ ਦੇ ਵਿੱਚ ਹੀ ਟਿਕਾਣਾ ਰਹੂਗਾ Gurmeet Ram Rahim ਦਾ। ਸੋ ਇਸ ਮਾਮਲੇ ਦੇ ਬਾਬਤ ਲੋਕਾਂ ਦੀ ਕੀ ਰਾਏ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। JS Ladi ਸਿਆਸੀ ਮਾਹਰ ਸਾਡੇ ਨਾਲ ਜੁੜ ਗਏ, ਇਹਨਾਂ ਨਾਲ ਗੱਲਬਾਤ ਕਰਾਂਗੇ। ਲਾਡੀ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਬਿਲਕੁਲ ਆ ਰਹੀ ਹੈ ਚਰਨ ਜੀ, ਸਤਿ ਸ਼੍ਰੀ ਅਕਾਲ ਜੀ।
ਇਸ ਵੇਲੇ ਦੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, Gurmeet Ram Rahim ਡੇਰਾ ਸੱਚਾ ਸੌਦਾ ਦੇ ਮੁਖੀ, ਰਾਹਤ ਦੇ ਦਿੱਤੀ ਗਈ ਹੈ ਹਾਈ ਕੋਰਟ ਵੱਲੋਂ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਪ੍ਰਬੰਧਕ Ranjit Singh ਕਤਲ ਮਾਮਲੇ ਦੇ ਵਿੱਚ। ਚਾਰ ਹੋਰ ਮੁਲਜ਼ਮ ਨੇ ਜਿਹੜੇ ਨਾਲ ਗੁਰਮੀਤ ਰਾਮ ਰਹੀਮ ਦੇ ਸੀ, ਉਹਨਾਂ ਨੂੰ ਵੀ ਬਰੀ ਕਰ ਦਿੱਤਾ ਗਿਆ। ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਵੇਖੋ ਚਰਨ ਜੀ, ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਕਿ ਉਸ ਟਾਈਮ ਦੇ ਉੱਤੇ ਬਿਲਕੁਲ Gurmeet Ram Rahim ਨੂੰ ਬਰੀ ਕੀਤਾ ਗਿਆ, ਕਿਉਂਕਿ ਪਹਿਲਾਂ ਤਾਂ ਸੀਬੀਆਈ ਕੋਰਟ ਨੇ Gurmeet Ram Rahim ਨੂੰ ਦੋ ਕੇਸਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਤਕਰੀਬਨ 10-10 ਸਾਲ ਦੀ ਸਜ਼ਾ ਸੀ।
ਜੀ।
ਜੇ ਸੀਬੀਆਈ ਕੋਰਟ ਨੇ ਸਜ਼ਾ ਦਿੱਤੀ ਤੇ ਇਸ ਵਕਤ ਸੀਬੀਆਈ ਕੋਰਟ ਨੇ ਇਹ ਦਾ ਫੈਸਲਾ ਰੱਦ ਕਰਕੇ ਮਾਨਯੋਗ ਹਾਈ ਕੋਰਟ ਨੇ ਇਹ ਉਹਦੀ ਸਜ਼ਾ ਜਿਹੜੀ ਸੀ ਰੱਦ ਕਰਕੇ ਇਸ ਵਕਤ ਹਾਈ ਕੋਰਟ ਨੇ ਬਰੀ ਕੀਤਾ ਆ।
ਜੀ।
ਇਹਦਾ ਮਤਲਬ ਹੈ ਕਿ ਹਾਈ ਕੋਰਟ ਨੂੰ ਸੀਬੀਆਈ ਕੋਰਟ ਤੇ ਵਿਸ਼ਵਾਸ ਨਹੀਂ ਹੈਗਾ।
ਜੀ।
ਉਸ ਮੌਕੇ ਜੇ Ranjit Singh ਦਾ ਕਤਲ ਕੇਸ ਦੇ ਵਿੱਚ ਡੇਰਾ ਮੁਖੀ Gurmeet Ram Rahim ਅੰਦਰ ਗਿਆ, ਇਹਦਾ ਮਤਲਬ ਕਿ ਸੀਬੀਆਈ ਕੋਰਟ ਨੇ ਸਜ਼ਾ ਸਹੀ ਸੁਣਾਈ ਸੀ।
ਜੀ, ਜੀ।
ਜੇ ਸੀਬੀਆਈ ਕੋਰਟ ਨੇ ਸਜ਼ਾ ਸਹੀ ਸੁਣਾਈ ਸੀ, ਸੀਬੀਆਈ ਕੋਰਟ ਨੇ ਵੀ ਸਜ਼ਾ ਕਿਸੇ ਤੱਥਾਂ ਦੇ ਆਧਾਰ ਤੇ ਸੁਣਾਈ ਸੀ, ਕਿਸੇ ਐਵੀਡੈਂਸ ਦੇ ਆਧਾਰ ਤੇ ਸੁਣਾਈ ਸੀ। ਸੀਬੀਆਈ ਕੋਰਟ ਵੀ ਬਿਨਾਂ ਤੱਥਾਂ ਤੋਂ, ਬਿਨਾਂ ਟ੍ਰਾਇਲ ਤੋਂ ਬਿਨਾਂ ਕਦੇ ਸਜ਼ਾ ਕਿਸੇ ਬੰਦੇ ਨੂੰ ਹੁੰਦੀ ਵੇਖੀ ਹੈ? ਕਦੇ ਨਹੀਂ ਹੋਈ ਹੋਣੀ।
ਬਿਲਕੁਲ ਬਿਲਕੁਲ।
ਦੂਜੇ ਨੰਬਰ ਤੇ ਰਹੀ ਗੱਲ, Gurmeet Ram Rahim 7 ਸਾਲਾਂ ਦੇ ਵਿੱਚ 232 ਦਿਨ ਲਈ ਪਰੋਲ ਤੇ ਆਇਆ।
ਓਕੇ।
ਔਰ 232 ਦਿਨਾਂ ਦੇ ਕੁੱਲ ਬਣਦੇ ਨੇ, ਕਿੰਨੀ ਵਾਰੀ ਪਰੋਲ ਤੇ ਆਇਆ?
ਜੀ। ਜੀ।
40 ਦਿਨਾਂ ਦੀ ਪਰੋਲ ਤੇ, ਕਿਤੇ 50 ਦਿਨਾਂ ਦੀ ਪਰੋਲ ਤੇ। ਜਦੋਂ ਵੀ ਕਿਤੇ ਇਲੈਕਸ਼ਨ ਹੋ ਰਹੀ ਹੈ, ਇਲੈਕਸ਼ਨ ਦੇ ਟਾਈਮ ਤੇ ਭਾਵੇਂ ਹਰਿਆਣੇ ਦੇ ਇਲੈਕਸ਼ਨ ਹੋਵੇ ਜਾਂ ਪੰਜਾਬ ਦੇ ਵਿੱਚ ਇਲੈਕਸ਼ਨ ਹੋਵੇ, Gurmeet Ram Rahim parole ਤੇ ਆ ਰਿਹਾ ਔਰ ਜਿੰਨੇ ਬੰਦੀ ਸਿੰਘ ਨੇ, ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਅਜੇ ਤੱਕ ਉਹ ਬੰਦੇ ਵੀ ਅੰਦਰ ਨੇ, ਉਹਨਾਂ ਨੂੰ ਪਰੋਲ ਤੇ ਵੀ ਬਰੀ ਤਾਂ ਇੱਕ ਪਾਸੇ ਦੀ ਗੱਲ, ਉਹਨਾਂ ਨੂੰ ਪਰੋਲ ਤੇ ਵੀ ਨਹੀਂ ਭੇਜਿਆ ਜਾ ਰਿਹਾ।
ਜੀ,
ਕੀ ਇੱਕ ਦੇਸ਼ ਦੇ ਵਿੱਚ ਦੋ ਕਾਨੂੰਨ ਹੋ ਸਕਦੇ ਨੇ?
ਜੀ ਬਿਲਕੁਲ ਬਿਲਕੁਲ।
ਮੈਂ ਇਹ ਪੁੱਛਣਾ ਚਾਹੁੰਦਾ, ਭਾਰਤ ਦੇ ਸੰਵਿਧਾਨ ਦੇ ਵਿੱਚ ਇਹ ਚੀਜ਼ਾਂ ਕਿਤੇ ਹੋ ਸਕਦੀਆਂ ਨੇ?
ਜੀ।
ਇੱਕ ਪਾਸੇ ਇਹ ਗੱਲ ਕਹਿ ਰਹੇ ਨੇ ਜੇਕਰ ਪੰਜਾਬੀ ਜਾਂ ਪੰਜਾਬ ਨਾ ਹੁੰਦਾ ਦੇਸ਼ ਸੁਰੱਖਿਅਤ ਨਹੀਂ ਸੀ ਹੋਣਾ।
ਜੀ।
ਪੰਜਾਬੀਆਂ ਦੇ ਹਿਰਦੇ ਵਲੂੰਧਰੇ ਗਏ ਆ ਇਸ ਵਕਤ ਚੋਣਾਂ, ਪਰ ਉਸ ਮੌਕੇ Gurmeet Ram Rahim ਨੂੰ ਬਰੀ ਕੀਤਾ ਗਿਆ ਕਿਉਂਕਿ ਪੂਰਾ ਭਾਰਤ ਜਿਹੜਾ ਕਿ ਇਸ ਵਕਤ ਬਿਲਕੁਲ ਉਹਨਾਂ ਦਾ ਇੱਕ ਟਾਰਗੇਟ ਕੀ ਇਸ ਵਕਤ ਚੋਣਾਂ ਜਿਹੜੀਆਂ ਨੇ ਬਿਲਕੁਲ ਸਿਰੇ ਤੇ ਨੇ, ਕਿਉਂਕਿ ਲੋਕਾਂ ਦਾ ਧਿਆਨ ਹੋਰ ਪਾਸੇ ਆ ਕਿ Gurmeet Ram Rahim ਦੇ ਬਿਲਕੁਲ ਵਿਰੁੱਧ ਕੋਈ ਆਵਾਜ਼ ਵੀ ਨਹੀਂ ਉਠਾ ਸਕਦਾ ਕੋਈ, ਪਰ ਉਹ ਵੀ ਨਹੀਂ ਹੋ ਸਕਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਗੁਰਮੀਤ ਉਸ ਮੌਕੇ ਬਰੀ ਕੀਤਾ ਕਿਉਂਕਿ ਪਹਿਲਾਂ ਦੰਗੇ ਵੀ ਹੋਏ ਸੀ ਪੰਚਕੂਲੇ ਦੇ ਵਿੱਚ, ਕੁਝ ਹੋਏ ਸੀ ਉਦੋਂ ਹਿੰਸਾ ਭਟਕੀ ਹੋਈ ਸੀ ਕੁਛ ਵੀ।
ਜੀ ਜੀ,
ਮੈਂ ਇਹ ਗੱਲ ਕਹਿਣਾ ਆ ਕਿ ਜੇ ਸਰਕਾਰਾਂ ਇਹ ਕੁਛ ਕਰ ਸਕਦੀਆਂ ਨੇ,
ਜੀ,
ਸਰਕਾਰਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਪੰਜਾਬ ਦੇ ਕਿੰਨੇ
ਨਹੀਂ ਫਿਰ ਇਹਦੇ ਤਾਂ ਤੁਸੀਂ ਇੱਕ ਗੱਲ ਲਾਡੀ ਜੀ, ਮੈਂ ਤੁਹਾਨੂੰ ਮਾਫੀ ਚਾਹੁੰਦਾ ਵਿੱਚ ਟੋਕ ਰਿਹਾ, ਪਰ ਇਹਦੇ ਤਾਂ ਫਿਰ ਜੁਡੀਸ਼ਰੀ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜੇ ਪੋਲੀਟੀਕਲੀ ਇਨਫਲੂਐਂਸ ਹੋ ਕੇ ਜਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਸੀਬੀਆਈ ਕੋਰਟ ਨੇ ਇਹਨਾਂ ਨੂੰ ਸਜ਼ਾ ਸੁਣਾਈ ਸੀ, ਤਾਂ ਇਹਦਾ ਮਤਲਬ ਜੇ ਚੁਣੌਤੀ ਦਿੱਤੀ ਗਈ ਹਾਇਰ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਤਾਂ ਸੁਣਵਾਈਆਂ ਹੋਈਆਂ, ਤਾਂ ਇਹਦੇ ਵਿੱਚ ਕਹਿ ਸਕਦੇ ਹਾਂ ਵੀ ਸੀਬੀਆਈ ਕੋਰਟ ਦੇ ਵਿੱਚ ਕੋਈ ਕੁਤਾਹੀ ਰਹਿ ਗਈ ਜਾਂ ਕੋਈ ਐਵੀਡੈਂਸਸ ਦੀ ਘਾਟ ਸੀਗੀ, ਕਿਉਂਕਿ ਉੱਥੇ ਸਜ਼ਾ ਸੁਣਾਈ ਗਈ ਤੇ ਹੁਣ ਤਾਂ ਬਿਲਕੁਲ ਬਰੀ ਕਰ ਦਿੱਤਾ ਗਿਆ, ਹੋਰ ਜਿਹੜੇ ਚਾਰ ਮੁਲਜ਼ਮ ਸੀ ਉਹ ਵੀ ਬਰੀ ਹੋ ਗਏ ਨੇ ਨਾਲ।
ਬਿਲਕੁਲ ਚਰਨਜੀਤ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸੀਬੀਆਈ ਕੋਰਟ ਦੇ ਵਿੱਚ ਪਹਿਲੀ ਤਾਂ ਗੱਲ ਸੀਬੀਆਈ ਕੋਰਟ ਨੇ ਜੇ ਸਜ਼ਾ ਸੁਣਾਈ ਸੀ ਤਾਂ ਸੀਬੀਆਈ ਕੋਰਟ ਨੇ ਵੀ ਕਿਸੇ ਤੱਥਾਂ ਦੇ ਆਧਾਰ ਤੇ, ਕਿਸੇ ਐਵੀਡੈਂਸ ਦੇ ਆਧਾਰ ਤੇ ਸੁਣਾਈ ਸੀ। ਦੂਜੀ ਗੱਲ, ਜੇ ਹਾਈ ਕੋਰਟ ਦੇ ਵਿੱਚੋਂ ਬਰੀ ਹੋਏ ਨੇ ਤਾਂ ਉਹ ਇਹਦਾ ਮਤਲਬ ਉਹਨਾਂ ਨੂੰ ਸੀਬੀਆਈ ਕੋਰਟ ਦੇ ਫੈਸਲੇ ਤੇ ਪੂਰਾ ਵਿਸ਼ਵਾਸ ਨਹੀਂ ਹੈਗਾ ਜਾਂ ਸੀਬੀਆਈ ਕੋਰਟ ਨੇ ਫੈਸਲਾ ਗਲਤ ਦਿੱਤਾ ਹੈ।
ਜੀ ਜੀ।
ਵੇਖੋ, ਦੋ ਹੀ ਗੱਲਾਂ ਬਣਦੀਆਂ ਨੇ, ਜਾਂ ਤਾਂ ਹਾਈ ਕੋਰਟ ਨੇ ਫੈਸਲਾ ਗਲਤ ਸੁਣਾਇਆ ਤੇ ਜਾਂ ਫਿਰ ਸੀਬੀਆਈ ਕੋਰਟ ਨੇ ਗਲਤ ਸੁਣਾਇਆ। ਜੇ Ranjit Singh ਦੇ ਕਤਲ ਮਾਮਲੇ ਦੇ ਵਿੱਚ ਅੰਦਰ ਗਿਆ ਸੀ ਤਾਂ ਸੀਬੀਆਈ ਕੋਰਟ ਨੇ ਮਾਮਲਾ ਉਸ ਵਕਤ ਸਹੀ ਸੁਣਾਇਆ ਸੀ, ਤਾਂ Gurmeet Ram Rahim ਨੂੰ ਉਸ ਵਕਤ ਜਿੰਨੇ ਸਾਲ ਦੀ ਸਜ਼ਾ ਹੋਈ ਸੀ ਤਾਂ ਸਲਾਖਾਂ ਦੇ ਪਿੱਛੇ ਰਹਿਣਾ ਚਾਹੀਦਾ ਸੀ।
ਜੀ।
ਉਸ ਤੋਂ ਬਾਅਦ ਦੇ ਵਿੱਚ Gurmeet Ram Rahim ਕਿੰਨੀ ਵਾਰੀ ਪਰੋਲ ਤੇ ਆਇਆ? ਕੀ ਗੱਲ ਹਰਿਆਣਾ ਸਰਕਾਰ ਜਾਂ ਭਾਰਤ ਸਰਕਾਰ, ਇਹਦਾ ਕੌਣ ਜ਼ਿੰਮੇਵਾਰ ਆ?
ਜੀ
ਸਿੱਖਾਂ ਦੇ ਕਿੰਨੇ ਯਾਨੀ ਕਿ ਹਿਰਦੇ ਵਲੂੰਧਰੇ ਗਏ ਆ। ਮੈਂ ਨਾਲ ਦੀ ਨਾਲ ਫੇਰ ਗੱਲ ਕਰਦਾ ਕਿ ਡੇਰਾ ਮੁਖੀ Gurmeet Ram Rahim ਜੇ ਕਲੋ ਵਾਕਈ ਕਾਤਲ ਸੀ ਜਾਂ ਮੰਨ ਲਓ ਤੇ ਇਸ ਚੀਜ਼ ਤੇ ਆਰੋਪ ਲੱਗੇ ਹੋਏ ਸੀ ਕਿ ਇਸ ਵਕਤ ਇੱਕ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿ ਇਸ ਦੇਸ਼ ਦੇ ਅੰਦਰ ਕਾਨੂੰਨ ਨਾਂ ਦੀ ਕੋਈ ਚੀਜ਼ ਹੈ?
ਜੀ
ਇਸ ਵਕਤ ਇੱਕੋ ਗੱਲ ਕਹਿ ਸਕਦੇ ਹਾਂ ਕਿ ਕਾਨੂੰਨ ਸਿਰਫ ਮਾੜੇ ਵਾਸਤੇ, ਤਕੜੇ ਵਾਸਤੇ ਕਾਨੂੰਨ ਨਹੀਂ ਹੈ ਜੀ।
ਕਿਉਂਕਿ ਤੁਸੀਂ ਇੱਕ ਗੱਲ ਦੇਖੋ ਵੀ ਇੱਕ ਤਾਂ ਲੋਕ ਸਭਾ ਚੋਣਾਂ ਹੁਣ ਪੂਰੇ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਇਸ ਚੋਣਾਂ ਤੇ ਡਿਪੈਂਡ ਕਰਦਾ, ਤੇ ਸੂਤਰਾਂ ਤੋਂ ਇਹ ਵੀ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਭਾਜਪਾ ਜਾਂ ਹੋਰ ਆਪਾਂ ਰਵਾਇਤੀ ਪਾਰਟੀਆਂ ਦੀ ਗੱਲ ਕਰੀਏ ਤਾਂ ਡੇਰਿਆਂ ਦਾ ਵੱਡਾ ਰੋਲ ਹੁੰਦਾ, ਕਿਉਂਕਿ ਵੱਡਾ ਵੋਟ ਬੈਂਕ ਹੁੰਦਾ, ਵੱਡਾ ਵੋਟ ਕੈਡਰ ਹੁੰਦਾ ਇਹਨਾਂ ਦਾ, ਚੰਗੇ ਫਾਲੋਅਰਸ ਹੁੰਦੇ ਨੇ। ਤਾਂ ਇਹ ਵੀ ਸੂਤਰਾਂ ਤੋਂ ਗੱਲ ਸਾਹਮਣੇ ਆ ਰਹੀ ਹੈ ਵੀ ਭਾਜਪਾ ਨੂੰ ਵੋਟ ਦੇਣ ਦਾ ਜਾਂ ਭਾਜਪਾ ਦੇ ਨਾਲ ਸਮਝੌਤਾ ਇਹ ਭਾਜਪਾ ਦੇ ਤਹਿਤ, ਕਿਉਂਕਿ ਜੇ ਖੱਟਰ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਉਹ ਵੀ ਲਗਾਤਾਰ ਸਵਾਲਾਂ ਦੇ ਘੇਰੇ 'ਚ ਰਿਹਾ। ਜਿਵੇਂ ਤੁਸੀਂ ਪਟੀਸ਼ਨ ਦੀ ਗੱਲ ਕੀਤੀ ਹੈ ਵੀ ਬਾਰ-ਬਾਰ ਇਹਨਾਂ ਨੂੰ ਪੈਰੋਲ ਆ ਜਿਹੜੀ ਉਹ ਦਿੱਤੀ ਗਈ ਹੈ।
ਬਿਲਕੁਲ ਚਰਨ ਜੀ, ਪਰੋਲ ਦਿੱਤੀ ਗਈ ਹੈ, ਹਰਿਆਣਾ ਸਰਕਾਰ ਵੱਲੋਂ ਦਿੱਤੀ ਗਈ। ਇਸ ਵਕਤ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੱਸੀ, 1 ਜੂਨ ਨੂੰ ਇਲੈਕਸ਼ਨ ਹੋਣੀ ਆ ਤੇ ਤਕਰੀਬਨ 28 ਮਈ ਨੂੰ Gurmeet Ram Rahim ਬਿਲਕੁਲ ਉਹਨਾਂ ਨੂੰ ਇਸ ਇੱਕ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਜਾਂਦਾ ਕਿ ਜਿਹੜੀ ਕਿ ਮੈਂ ਤੁਹਾਨੂੰ ਗੱਲ ਕਰਦਿਆਂ ਕਿ ਪਾਤੜਾਂ, ਸਤਰਾਣਾ, ਜੇ ਮੈਂ ਗੱਲ ਕਰਾਂ ਨਾਲ ਨਾਲ ਸੁਨਾਮ, ਮਾਨਸਾ, ਬਠਿੰਡਾ, ਇਸ ਬੈਲਟ ਦੇ ਵਿੱਚ ਡੇਰਾ ਮੁਖੀ Gurmeet Ram Rahim ਦਾ ਕਾਫੀ, ਜਿਹਨੂੰ ਮੈਂ ਕਹਿ ਦਵਾਂ ਵੋਟ ਬੈਂਕ ਹੈ।
ਜੀ ਜੀ
ਵੋਟ ਬੈਂਕ ਸਿੱਧਾ ਕੀ ਸਿੱਧਾ ਕੋਈ ਬੀਜੇਪੀ ਦੇ ਖਾਤੇ ਵੱਲ ਨੂੰ ਜਾਣ ਦੇ ਤਕਰੀਬਨ ਆਸਾਰ ਨੇ ਕਿ ਬੀਜੇਪੀ ਆਹ ਕੁਛ ਕਰ ਰਹੀ, ਕਿਉਂਕਿ ਇਹ ਚੀਜ਼ਾਂ ਪਹਿਲਾਂ ਵੋਟਾਂ ਤੋਂ ਪਹਿਲਾਂ ਜਦੋਂ ਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਇਸ ਵਕਤ ਕੋਡ ਆਫ ਕੰਡਕਟ ਦੇ ਵਿੱਚ ਹੋਣ ਦੇ ਤਹਿਤ ਇਹ ਚੀਜ਼ਾਂ ਹੋਈਆਂ। ਕਿਉਂ Gurmeet Ram Rahim ਇੱਕ ਉਹ ਆਮ ਬੰਦਾ ਨਹੀਂ ਹੈਗਾ, ਆਮ ਬੰਦਾ ਨਹੀਂ ਹੈਗਾ, ਕਿਉਂਕਿ ਪਹਿਲਾਂ ਵੀ ਉਹਨੂੰ ਮੈਂ ਇਹ ਗੱਲ ਕਹੂੰ ਬਹੁਤ ਐਲੀਗੇਸ਼ਨ ਦੇ ਲੱਗੇ, ਬਹੁਤ ਟਫ ਸੀ ਜਦੋਂ ਉਹਨੂੰ Gurmeet Ram Rahim ਨੂੰ ਸਜ਼ਾ ਸੁਣਾਈ ਗਈ। ਉਸ ਮੌਕੇ ਵੀ Gurmeet Ram Rahim ਬਹੁਤ ਵਾਰ ਪੇਸ਼ੀ ਤੇ ਨਹੀਂ ਸੀ ਗਿਆ, ਕਿਉਂਕਿ ਉਹਨੂੰ ਸਿਰਫ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਸਿਰਫ ਪੇਸ਼ੀ ਤੇ ਉੱਥੇ ਆਓ। ਹੈਲੀਕਾਪਟਰ ਦੇ ਉੱਤੇ ਉੱਥੇ ਗਿਆ, ਇੱਕ ਬਲਾਤਕਾਰੀ ਇੱਕ ਹੈਲੀਕਾਪਟਰ ਤੇ ਜਾ ਰਿਹਾ ਆ।
ਜੀ।
ਆਮ ਬੰਦੇ ਨੂੰ ਹੱਥ ਕੜੀ ਲਾ ਕੇ ਜਾਂ ਮੰਨ ਲਓ ਉਹ ਸਰਕਾਰੀ ਬਖਤਰਬੰਦ ਗੱਡੀਆਂ ਦੇ ਵਿੱਚ ਲੈ ਕੇ ਉਹ ਮੁਲਾਜ਼ਮ ਲੈ ਕੇ ਜਾ ਰਹੇ ਨੇ ਇੱਕ ਹੈਲੀਕਾਪਟਰ ਦੇ।
ਪਰ ਇਹਨਾਂ ਦੇ ਸ਼ਰਧਾਲੂਆਂ ਵੱਲੋਂ ਜਾਂ ਫਾਲੋਅਰਸ ਦੀ ਗੱਲ ਕਰੀਏ ਤਾਂ ਉਹ ਤਾਂ ਲਗਾਤਾਰ ਕਮੈਂਟ ਕਰ ਰਹੇ ਨੇ ਵੀ ਇਹ ਤਾਂ ਆਖਿਰ ਸੱਚ ਦੀ ਜਿਹੜੀ ਜਿੱਤ ਹੈ ਉਹ ਹੋਈ ਹੈ, ਸੱਚਾਈ ਦੀ ਜਿੱਤ ਹੋਈ ਹੈ। At the end of the day ਜਿਹੜਾ ਇਹ ਫੈਸਲਾ ਸੁਣਾਇਆ ਗਿਆ ਹਾਈ ਕੋਰਟ ਵੱਲੋਂ, ਇਹ ਵੱਡਾ ਸ਼ਲਾਘਾਯੋਗ ਕਦਮ ਚੁੱਕਿਆ ਉਹਨਾਂ ਨੇ, ਤੇ ਇਹ ਤਾਂ ਹੋਣਾ ਹੀ ਸੀ, ਇਹ ਸੱਚ ਦੀ ਜਿੱਤ ਹੋਈ ਹੈ। ਇਹ ਜਿਹੜੇ ਕਮੈਂਟਸ ਨੇ ਲਗਾਤਾਰ ਫਾਲੋਅਰਸ ਵੱਲੋਂ ਜਾਂ ਡੇਰਾ ਸੱਚਾ ਸੌਦਾ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ।
ਦੇਖੋ, ਡੇਰਾ ਸੱਚਾ ਸੌਦਾ, ਮੈਂ ਇਹ ਗੱਲ ਕਹਿ ਰਿਹਾ ਕਿ ਇਸ ਵਕਤ ਜੇ ਉਹ ਕਹਿਣ ਸੱਚ ਦੀ ਜਿੱਤ ਹੋਈ ਹੈ, ਨਹੀਂ, ਬਿਲਕੁਲ ਇਹ ਗੱਲ ਗਲਤ ਆ, ਕਿਉਂਕਿ ਇੱਕੋ ਚੀਜ਼ ਆ, ਕਿਉਂਕਿ ਉਹ ਇਸ ਵਕਤ ਇੱਕ ਸਿੱਖ ਨੇ ਜਾਂ ਮੰਨ ਲਓ ਉਹ ਭਾਵੇਂ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਨੇ, ਭਾਵੇਂ ਸਿੱਖ ਭਾਈਚਾਰੇ ਨਾਲ ਸੰਬੰਧਿਤ ਨੇ, ਡੇਰਾ ਕਿਉਂਕਿ ਆਪਣੇ ਗੁਰੂ ਧਾਮਾਂ ਨੂੰ ਛੱਡ ਕੇ ਜਾਂ ਗੁਰੂ ਸਾਹਿਬਾਨਾਂ ਨੂੰ ਛੱਡ ਕੇ ਉਹ ਇੱਕ ਡੇਰਿਆਂ ਦੇ ਵੱਲ ਨੂੰ ਉਹਨਾਂ ਵੱਲ ਰੁਖ ਕਰਨਾ, ਉਹਨਾਂ ਦੀ ਆਪਣੀਆਂ ਭਾਵਨਾਵਾਂ ਨੇ, ਮੈਂ ਨਹੀਂ ਗੱਲ ਕਹਿ ਸਕਦਾ।
ਜੀ
ਪਰ ਇਸ ਵਕਤ ਡੇਰਾ Gurmeet Ram Rahim ਇੱਕ ਜਾਂ ਮੈਂ ਉਹਨੂੰ ਬਲਾਤਕਾਰੀ ਵੀ ਕਹਿ ਦਿਆਂ ਤੇ ਨਾਲ ਦੀ ਨਾਲ ਹੀ ਉਹਨੂੰ ਕਤਲ ਵੀ, ਉਹ ਕਿਸੇ ਕਈਆਂ ਦਾ ਉਹ ਕਤਲ ਦੇ ਕੇਸ ਦੇ ਵਿੱਚ ਅੰਦਰ ਗਿਆ ਸੀ।
ਜੀ। ਹਾਲਾਂਕਿ ਲਾਡੀ ਜੀ, ਹਾਲਾਂਕਿ ਮਾਫੀ ਚਾਹੁੰਦਾ, ਉਹਨਾਂ ਨੂੰ ਟਿਕਾਣਾ ਉਹਨਾਂ ਦੇ ਜੇਲ੍ਹ ਦੇ ਵਿੱਚ ਹੀ ਰਹੂਗਾ, ਕਿਉਂਕਿ ਛਤਰਪਤੀ ਰਾਮਚੰਦਰ ਤੇ ਰੇਪ ਕੇਸ ਦਾ ਜਿਹੜੀ ਸਜ਼ਾ ਯਾਫਤਾ ਉਹਦੇ ਵਿੱਚ ਵੀ ਉਮਰ ਕੈਦ ਹੋਈ ਹੋਈ ਹੈ।
ਜੇਕਰ
ਤੇ ਇੱਕ ਗੱਲ ਹੋਰ ਇਹਦੇ 'ਚ ਥੋੜ੍ਹੀ ਜਿਹੀ ਜੇ ਆਪਾਂ ਗਹਿਰਾਈ ਨਾਲ ਉਹਦਾ ਮਾਪਦੰਡ ਕਰੀਏ, ਪ੍ਰਦੀਪ ਕਲੇਰ ਤੁਹਾਨੂੰ ਯਾਦ ਆ? ਪ੍ਰਦੀਪ ਕਲੇਰ ਪਿੱਛੇ ਜੇ ਪੁਲਿਸ ਨੇ ਫੜਿਆ, ਭਗੌੜਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੇ ਬਿਆਨ ਕਲਮਬੰਦ ਕਰਵਾਏ ਜਾਂਦੇ ਨੇ ਪ੍ਰਦੀਪ ਕਲੇਰ ਵੱਲੋਂ, ਉਹ ਵੀ ਵੱਡੇ ਕਹਿ ਲਓ ਚਰਚਾ ਦਾ ਵਿਸ਼ਾ ਰਹੇ, ਕਿਉਂਕਿ ਉਹਦੇ 'ਚ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਗਈ ਸੀ ਵੀ ਡੇਰਾ ਮੁਖੀ ਅਤੇ ਹਨੀਪ੍ਰੀਤ ਦੇ ਕਹਿਣ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਸੀ।
ਜੀ।
ਉਸ ਤੋਂ ਬਾਅਦ ਬਰਗਾੜੀ, ਕੋਟਕਪੂਰਾ, ਉਹ ਸਾਰੇ ਦਰਸ਼ਕ ਚੰਗੀ ਤਰ੍ਹਾਂ ਤੁਸੀਂ ਵੀ ਜਾਣਦੇ ਹੋ, ਜੋ ਇੱਕ ਗੋਲੀਆਂ ਚੱਲੀਆਂ, ਉੱਥੇ ਸ਼ਹੀਦ ਹੋਏ ਲੋਕ,
ਕੀ ਡੇਰਾ Gurmeet Ram Rahim ਪਹਿਲਾਂ ਕਿਵੇਂ ਮੰਨ ਲਓ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਧਾਰਨ ਕਰਕੇ ਕਿਸ ਤਰ੍ਹਾਂ ਉਹ ਪਹਿਲਾਂ ਇਹ ਗੱਲ ਕਰ ਰਹੇ ਸੀ, ਉਦੋਂ ਉਸ ਮੌਕੇ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਿੰਨੀ ਠੇਸ ਪਹੁੰਚਾਈ।
ਸਵਾਂਗ ਰਚਿਆ ਸੀਗਾ। ਜੀ ਜੀ
ਉਸ ਤੋਂ ਬਾਅਦ ਦੇ ਵਿੱਚ Gurmeet Ram Rahim ਦੇ ਕੁਛ ਨਾ ਕੁਛ ਜਿਹੜੇ ਸੀ ਡੇਰਾ ਸਰਸਾ ਮੁਖ ਦੇ ਨਾਲ ਕੋਈ ਨਾ ਕੋਈ ਸੰਬੰਧਿਤ ਇਹਨਾਂ ਦੇ ਸ਼ਰਧਾਲੂ ਸੀ, ਉਹਨਾਂ ਨੇ ਕਿਤੇ ਨਾ ਕਿਤੇ ਜਾ ਕੇ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਜਾਂ ਕਰਵਾਈਆਂ ਗਈਆਂ, ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਖਾਤਰ।
ਜੀ
ਕਿਉਂਕਿ ਪਹਿਲਾਂ ਵੀ ਇਹ ਗੱਲ ਹੋਈ ਸੀ ਕਿ ਨਹੀਂ, ਵਿਰੋਧ ਕੌਣ ਕਰ ਰਿਹਾ? ਸਿੱਖ ਕਰ ਰਹੇ ਨੇ, ਬਿਲਕੁਲ ਉਹਨਾਂ ਦਾ ਕਰਨਾ ਵੀ ਬਣਦਾ ਆ। ਦੂਜੇ ਨੰਬਰ ਤੇ ਇਸ ਵਕਤ ਇਲੈਕਸ਼ਨ ਬਿਲਕੁਲ ਸਿਰ ਤੇ ਆ, ਤਾਂ ਮੈਂ ਹੁਣ ਵੀ ਇਹ ਗੱਲ ਕਹਿ ਰਿਹਾ ਕਿ ਬਣਦਾ ਨਹੀਂ ਸੀ, ਇੱਕ ਬਹੁਤ ਨਿੰਦਣਯੋਗ ਘਟਨਾ ਆ ਕਿ ਮਾਣਯੋਗ ਸੀਬੀਆਈ ਕੋਰਟ ਤੇ ਬਿਲਕੁਲ ਸਾਨੂੰ ਵਿਸ਼ਵਾਸ ਸੀ, ਸੀਬੀਆਈ ਕੋਰਟ ਨੇ ਫੈਸਲਾ ਸਹੀ ਸੁਣਾਇਆ ਸੀ।
ਜੀ
ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਨੇ ਇਹ ਫੈਸਲਾ ਸੁਣਾ ਕੇ ਸਿੱਖਾਂ ਦੇ ਹਿਰਦੇ ਹੋਰ ਵਲੂੰਧਰੇ ਆ, ਜਾਂ ਮੰਨ ਲਓ ਇਹ ਇੱਕ ਕਿਸਮ ਦਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਹੋਰ ਛਿੜਕਿਆ ਆ।
ਜੀ
ਪਰ ਹੁਣ ਵੇਖਦੇ ਹਾਂ ਆਖਰਕਾਰ ਜੇ ਇਹ ਗੱਲ ਕਹਿ ਰਹੇ ਕਿ ਸੱਚ ਦੀ ਆਖਰਕਾਰ ਜਿੱਤ ਹੋਈ ਹੈ, ਪਰ ਅਖੀਰ ਉਸ ਮਾਲਕ ਦੇ ਘਰ ਵੀ ਬਹੁਤ ਇੱਕ ਇਦਾਂ ਕਹਿੰਦੇ ਹੁੰਦੇ ਵੀ ਉਹ ਵੀ ਨਿਆਂ ਕਰਦਾ ਹੁੰਦਾ ਵੀ ਕਿੰਨਾ ਕੁ ਟਾਈਮ ਇਹੋ ਜਿਹੇ ਬਲਾਤਕਾਰੀ ਭੱਜ ਸਕਣਗੇ। ਵੈਸੇ ਬਹੁਤ ਕਹਿੰਦੇ ਹੁੰਦੇ ਨੇ ਕਿ ਵਾਰ ਬਾਬਾ ਜੀ, ਵੈਸੇ ਇਹ ਗੱਲ ਕਹਿੰਦੇ Gurmeet Ram Rahim ਬਹੁਤ ਵਾਰੀ ਡੇਰੇ ਤੋਂ ਬਾਹਰ ਆਏ, ਬਹੁਤ ਵਾਰੀ ਜੇਲ੍ਹ ਦੇ ਵਿੱਚ ਅੰਦਰ ਗਏ।
ਜੀ
ਹੋਰ ਕਿੰਨੇ ਕੁ ਸਿੱਖ ਨੇ ਜਿਹੜੇ ਕੀ ਮੰਨ ਲਓ ਬੰਦੀ ਸਿੰਘ ਨੇ, ਉਹ ਕਿੰਨੀ ਵਾਰ ਅੰਦਰ ਬਾਹਰ ਗਏ। ਦੇਸ਼ ਦੇ ਵਿੱਚ ਇੱਕੋ ਕਾਨੂੰਨ ਹੋਣਾ ਚਾਹੀਦਾ, ਸੰਵਿਧਾਨ ਇੱਕ ਹੋਣਾ।
30-30 ਸਾਲ ਜੇਲ੍ਹਾਂ ਦੇ, 30-30 ਸਾਲ ਜੇਲ੍ਹਾਂ ਦੇ ਵਿੱਚ ਹੋ ਗਏ। ਤੁਸੀਂ ਇਹ ਵੀ ਦੇਖ ਲਓ ਵੀ ਸਿਚੁਏਸ਼ਨਸ ਕਈ ਵਾਰ ਇਹੋ ਜਿਹੀਆਂ ਵੀ ਹੋਈਆਂ ਵੀ ਕਿਸੇ ਦੇ ਫਾਦਰ ਸਾਹਿਬ ਚੜ੍ਹਾਈ ਕਰਕੇ ਜਾਂ ਕੋਈ ਸਿਚੁਏਸ਼ਨ ਇੰਨੀ ਵਰਸਟ ਹੋਈ ਵੀ ਪਰਿਵਾਰ ਦਾ ਕੋਈ ਮੈਂਬਰ ਚਲੇ ਗਿਆ, ਤਾਂ 2 ਘੰਟੇ ਲਈ, 4 ਘੰਟੇ ਲਈ ਅੰਤਿਮ ਰਵਾਇਤਗੀ ਜਾਂ ਅੰਤਿਮ ਸੰਸਕਾਰ ਕਰਨ ਦੇ ਲਈ ਵੀ ਪੈਰੋਲ ਹੈ ਜਿਹੜੀ ਉਹ ਨਹੀਂ ਦਿੱਤੀ ਗਈ।
ਮੈਂ ਉਹੀ ਗੱਲ ਇਹ ਗੱਲ ਕਹਿ ਰਿਹਾ ਕਿ ਸਿੱਖਾਂ ਲਈ ਹੋਰ ਕਾਨੂੰਨ ਹੋਵੇਗਾ ਇਸ ਦੇਸ਼ ਦੇ ਵਿੱਚ ਔਰ ਹਿੰਦੂਆਂ ਲਈ ਹੋਰ ਕਾਨੂੰਨ ਹੋਵੇਗਾ, ਜਾਂ ਮੰਨ ਲਓ ਡੇਰੇਵਾਦ ਲਈ ਜਾਂ ਬਾਬਿਆਂ ਲਈ ਹੋਰ ਕਾਨੂੰਨ ਹੋਵੇਗਾ।
ਜੀ ਜੀ ਜੀ
ਸੰਵਿਧਾਨ ਨੂੰ ਸੋਚਣਾ ਚਾਹੀਦਾ, ਦੇਸ਼ ਦੇ ਜਿਹੜੇ ਮੁੱਖ ਲੀਡਰ ਨੇ ਉਹਨਾਂ ਨੂੰ ਸੋਚਣਾ ਚਾਹੀਦਾ। ਜਿਹੜੇ ਦੇਸ਼ ਦੇ ਮੁੱਖ ਲੀਡਰ ਆ ਕੇ ਪੰਜਾਬ ਦੇ ਵਿੱਚ ਇਹ ਸਟੇਟਮੈਂਟਾਂ ਦਿੰਦੇ ਨੇ, ਜੇ ਪੰਜਾਬ ਨਾ ਹੁੰਦਾ ਤਾਂ ਦੇਸ਼ ਸੁਰੱਖਿਅਤ ਨਾ ਹੁੰਦਾ। ਜਿੱਥੇ ਦੇਸ਼ ਦੇ ਵਿੱਚ ਦੇ ਸਿੱਖਾਂ ਨੂੰ ਅੱਗੇ ਬਾਰਡਰਾਂ ਤੇ ਭੇਜਣਾ ਹੁੰਦਾ, ਜਵਾਨਾਂ ਨੂੰ ਅੱਗੇ ਬਾਰਡਰਾਂ ਤੇ ਭੇਜਣਾ, ਜਿੱਥੇ ਸਿੱਖਾਂ ਦੇ ਮੁੰਡਿਆਂ ਨੂੰ ਮਰਵਾਉਣਾ ਹੁੰਦਾ ਉੱਥੇ ਸਿੱਖਾਂ ਨੂੰ ਅੱਗੇ ਕਰ ਦਿੰਦੇ ਨੇ।
ਜੀ।
ਤੇ ਦੂਸਰੇ ਪਾਸੇ ਡੇਰਾ ਮੁਖੀ ਨੂੰ ਦੁਬਾਰਾ ਬਰੀ ਕਰਨਾ, ਮੈਂ ਹੁਣ ਵੀ ਗੱਲ ਬਹੁਤ ਨਿੰਦਨਯੋਗ ਘਟਨਾ ਆ, ਇਹ ਤੋਂ ਵੱਡੀ ਹੋਰ ਇਹ ਨਹੀਂ ਹੋ ਸਕਦੀ।
ਕਿਉਂਕਿ ਤੁਸੀਂ ਇੱਕ ਗੱਲ ਲਾਡੀ ਜੀ, ਇਹਦੇ ਵਿੱਚ ਇਹ ਵੀ ਹੈ, ਚੁਣੌਤੀ ਦਿੱਤੀ ਗਈ ਸੀ ਸੀਬੀਆਈ ਕੋਰਟ ਦੇ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ, ਲਗਾਤਾਰ ਉਹਦੇ ਤੇ ਸੁਣਵਾਈਆਂ ਹੋਈਆਂ, ਤਾਂ ਇਹਦਾ ਮਤਲਬ ਕੋਈ ਨਾ ਕੋਈ ਸਬੂਤਾਂ ਦੇ ਵਿੱਚ ਕੋਈ ਹੇਰਫੇਰ ਜਾਂ ਕੋਈ ਸਬੂਤਾਂ ਦੇ ਵਿੱਚ ਘਾਟ ਕਹਿ ਸਕਦੇ ਹਾਂ, ਫੇਰ ਇਹ ਫੈਸਲਾ ਸੁਣਾਇਆ ਜਾ ਸਕਦਾ। ਕਿਉਂਕਿ ਇੱਕ ਕੋਰਟ ਵੱਲੋਂ ਜਦੋਂ ਸੀਬੀਆਈ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈ, ਉਮਰ ਕੈਦ ਸੁਣਾਈ ਗਈ ਹੈ, ਤਾਂ ਉਸ ਤੋਂ ਬਾਅਦ ਬਿਲਕੁਲ ਜਿਹੜਾ ਬਰੀ ਕਰ ਦਿੱਤਾ ਗਿਆ, ਚਾਰ ਮੁਲਜ਼ਮ ਨਾਲ ਹੋਰ ਬਰੀ ਨੇ। ਜੀ
ਬਿਲਕੁਲ ਇੱਥੇ ਕਲੀਅਰ ਬਿਲਕੁਲ ਸਾਹਮਣੇ ਆ ਰਿਹਾ ਹੈ ਕਿ ਇਹ ਵਾਰ ਜਿਹੜੀ ਕਿ ਮਿਲੀ ਭੁਗਤ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ ਕਿ Gurmeet Ram Rahim ਜੇਕਰ ਉਹਦੇ ਤੇ ਦੋਸ਼ ਆਇਦ ਹੋਏ ਸੀ, ਦੋਸ਼ ਲੱਗੇ ਸੀ, ਜਦੋਂ ਦੋਸ਼ ਲੱਗ ਗਏ ਉਹਦਾ ਮਤਲਬ ਕਿ ਉਹ ਕਾਤਲ ਆ। ਜਦੋਂ ਦੋਸ਼ ਲੱਗ ਜਾਣ ਉਸ ਤੋਂ ਬਾਅਦ ਵਿੱਚ ਉਹਨੂੰ ਸਜ਼ਾ ਸੁਣਾਈ ਜਾਂਦੀ ਹੈ। ਜੇ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਸੀ ਤਾਂ ਮੰਨ ਲਓ ਉਸ ਵਕਤ ਵੀ ਕਿਸੇ ਨੇ ਵਕੀਲਾਂ ਨੇ ਬਹਿਸ ਕੀਤੀ ਹੋਊਗੀ, ਬਹਿਸ ਤੋਂ ਬਾਅਦ ਦੋਸ਼ ਲੱਗੇ ਹੋਣਗੇ, ਦੋਸ਼ ਤੋਂ ਬਾਅਦ ਜੱਜ ਸਾਹਿਬ ਸਜ਼ਾ ਸੁਣਾ ਸਕਦਾ ਹੈ।
ਜੀ
ਜੱਜ ਸਾਹਿਬ ਕਦੇ ਪਹਿਲਾਂ ਜਦੋਂ ਟ੍ਰਾਇਲ ਚੱਲਦਾ ਉਸ ਤੋਂ ਪਹਿਲਾਂ ਟ੍ਰਾਇਲ ਤੱਕ ਪਹਿਲਾਂ ਤੱਕ ਸਜ਼ਾ ਨਹੀਂ ਕਦੇ ਵੀ ਕਿਸੇ ਕੋਰਟ ਦੇ ਵਿੱਚ ਬਿਨਾਂ ਐਵੀਡੈਂਸ, ਬਿਨਾਂ ਪ੍ਰੂਫਾਂ ਤੋਂ ਕਦੇ ਕਿਸੇ ਬੰਦੇ ਨੂੰ ਸਜ਼ਾ ਨਹੀਂ ਹੋਈ ਹੈਗੀ ਚਰਨ ਜੀ। ਮੈਂ ਹੁਣ ਵੀ ਗੱਲ ਕਹਿੰਦਾ, ਜੇਕਰ ਸਜ਼ਾ ਹੋਈ ਸੀ ਤਾਂ ਹੁਣ ਬਰੀ ਕਿੱਦਾਂ ਹੋਏ?
ਜੀ
ਜੇ ਹੁਣ ਬਰੀ ਹੋਏ ਤਾਂ ਪਹਿਲਾਂ ਸਜ਼ਾ ਕਿੱਦਾਂ ਹੋਈ ਸੀ?
ਜੀ
ਅਜੇ ਵੀ ਮੈਂ ਇਹ ਗੱਲ ਕਹਿਣਾ ਕਿ ਸਿੱਖਾਂ ਨੂੰ ਪੂਰਾ ਵਿਸ਼ਵਾਸ ਆ ਦੇਸ਼ ਦੀ ਉਸ ਅਦਾਲਤ ਤੇ, ਸੀਬੀਆਈ ਕੋਰਟ ਤੇ, ਕਿ ਜਿਸ ਨੇ ਫੈਸਲਾ ਸਹੀ ਸੁਣਾਇਆ ਸੀ ਕਿ ਜੇ Gurmeet Ram Rahim ਵਾਕਈ ਬਲਾਤਕਾਰੀ ਆ ਤਾਂ ਉੱਤੇ ਆਰੋਪ ਬਲਾਤਕਾਰੀ ਦੇ ਲੱਗੇ ਸੀ, ਤਾਂ ਸਜ਼ਾ ਸੁਣਾਈ ਗਈ ਸੀ, ਤਾਂ ਉਹ ਡੇਰੇ ਨੂੰ ਛੱਡ ਕੇ ਜੇਲ੍ਹ ਵੱਲ ਗਿਆ ਸੀ।
ਜੀ
ਫਿਰ ਪੰਜਾਬ ਦੇ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਰੱਖਿਆ ਜਾਂਦਾ, ਪੰਜਾਬ ਦੀਆਂ ਬਾਹਰਲੀਆਂ ਜੇਲ੍ਹਾਂ ਤੋਂ। ਔਰ Gurmeet Ram Rahim ਨੂੰ ਕਿਉਂ ਹਰਿਆਣੇ ਦੇ ਵਿੱਚ ਰੱਖਿਆ ਗਿਆ? Gurmeet Ram Rahim ਨੂੰ ਪੰਜਾਬ ਦੇ ਵਿੱਚ ਜਾਂ ਹੋਰ ਕਿਸੇ ਜਗ੍ਹਾ ਤੇ ਕਿਉਂ ਨਹੀਂ ਸ਼ਿਫਟ ਕੀਤਾ ਗਿਆ? ਕਿਉਂ ਪੰਜਾਬ ਦੇ ਨੌਜਵਾਨ ਇੰਨੇ ਕਿਉਂ ਡੇਂਜਰਸ ਨੇ, ਕਿੰਨੇ ਕੁ ਡੇਂਜਰਸ ਨੇ ਜਿਹੜੀ ਕਿ ਉਹਨਾਂ ਨੂੰ ਬਾਹਰ ਰੱਖਿਆ, ਜਿਹਨਾਂ ਤੇ NSA ਲੱਗ ਗਿਆ ਕਿ ਛੋਟਿਆਂ ਜਿਹਾਂ ਤੇ ਮੰਨ ਲਓ ਕਿ ਉਹਨਾਂ ਤੋਂ ਕੋਈ ਬਹੁਤ ਵੱਡਾ ਕੋਈ ਚਾਰਜਿਸ ਵੀ ਨਹੀਂ ਸੀ ਲੱਗੇ ਹੈ, ਉਹਨਾਂ ਤੇ NSA ਲੱਗ ਗਿਆ।
ਜੀ
ਕਿਉਂਕਿ ਜਿਹੜੇ ਬੰਦੇ ਤੇ ਇੰਨੇ ਕਤਲ ਕੀਤੇ ਹੋਣ, ਜਿਨ੍ਹਾਂ ਨੇ ਬਲਾਤਕਾਰੀ ਹੋਵੇ, ਜਿਹਦੇ ਤੇ ਮੌਕੇ ਤੇ ਹਰਿਆਣੇ ਦੇ ਵਿੱਚ ਜਾਂ ਪੰਚਕੂਲੇ ਦੇ ਵਿੱਚ ਹਿੰਸਾ ਭਟਕੀ ਹੋਵੇ, ਉਹਦੇ ਤੇ NSA ਲੱਗਣ ਦੇ ਵਾਸਤੇ ਕੋਈ ਹੈ ਨਹੀਂ। ਦੇਸ਼ ਦੇ ਵਿੱਚ ਕਾਨੂੰਨ ਇੱਕ ਹੋਣਾ ਚਾਹੀਦਾ।
ਜੀ
ਮੈਂ ਇਹ ਵਾਰ-ਵਾਰ ਇੱਕੋ ਗੱਲ ਕਹਿ ਰਿਹਾ, ਜੇ ਦੇਸ਼ ਦੀਆਂ ਸਰਕਾਰਾਂ ਨੂੰ ਹਰ ਇੱਕ ਸੂਬੇ ਦੇ ਨਾਲ ਕੋਈ ਕਾਣੀ ਵੰਡ ਨਹੀਂ ਕਰਨੀ ਚਾਹੀਦੀ, ਨਾ ਮਤਭੇਦ ਕਰਨੇ ਚਾਹੀਦੇ ਨੇ, ਨਾ ਭਾਵੇਂ ਹਿੰਦੂ, ਮੁਸਲਮ ਜਾਂ ਕੋਈ ਸਿੱਖ, ਕਿਸੇ ਵੀ ਧਰਮ ਦੇ ਨੇ, ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਚਾਹੀਦਾ ਔਰ ਕਾਨੂੰਨ ਇੱਕ ਹੋਣਾ ਚਾਹੀਦਾ, ਹਰ ਇੱਕ ਨੂੰ ਸਜ਼ਾ ਇੱਕੋ ਜਿਹੀ ਹੋਣੀ ਚਾਹੀਦੀ। ਇਹ ਜ਼ਰੂਰੀ ਨਹੀਂ ਕਿ ਕਿਸੇ ਨੂੰ ਸਜ਼ਾ ਘੱਟ ਤੇ ਕਿਸੇ ਨੂੰ ਵੱਧ ਤੇ ਕਿਸੇ ਨੂੰ ਪਹਿਲਾਂ ਕੋਈ ਬਾਹਰ ਆ ਜਾਵੇ ਤੇ ਕੋਈ ਮਗਰੋਂ ਆ ਜਾਵੇ, ਭਾਵੇਂ ਕੋਈ ਬਿਨਾਂ ਸਜ਼ਾ ਤੋਂ ਵੀ ਅੰਦਰ ਰਵੇ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ, ਬਹੁਤ ਨਿੰਦਨਯੋਗ ਘਟਨਾ ਹੈ। ਜੀ ਚਰਨ।
ਜੀ। ਜਿਵੇਂ ਚੁਣੌਤੀ ਕੀਤੀ ਇਹਨਾਂ ਦੇ, ਜਿਵੇਂ ਇਹਨਾਂ ਨੂੰ ਕਤਲ ਕੇਸ ਦੇ ਵਿੱਚ ਸਜ਼ਾ ਸੁਣਾਈ ਗਈ, ਉਮਰ ਕੈਦ ਹੋਈ, ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ, ਤਾਂ ਲੱਗਦਾ ਵੀ ਇਹਨਾਂ ਦੇ ਜਿਹੜੇ ਹੋਰ ਕੇਸ ਨੇ, ਜਿਵੇਂ ਛਤਰਪਤੀ ਰਾਮਚੰਦਰ ਵਾਲਾ ਕੇਸ ਹੋ ਗਿਆ, ਰੇਪ ਕੇਸ ਹੋ ਗਿਆ, ਤਾਂ ਉਹਦੇ ਵਿੱਚ ਵੀ ਜਿਹੜੀ ਹਾਇਰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ, ਜਾਂ ਇਸ ਫੈਸਲੇ ਨੂੰ ਵੀ ਜਿਹੜਾ ਹੁਣ ਫੈਸਲਾ ਆਇਆ ਹਾਈ ਕੋਰਟ ਦਾ, ਇਹਨੂੰ ਵੀ ਅੱਗੇ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ ਜਾਂ ਦੇ ਸਕਦੇ ਨੇ ਲੋਕ?
ਬਿਲਕੁਲ ਦਿੱਤੀ ਜਾ ਸਕਦੀ ਹੈ ਜੀ। ਮਾਨਯੋਗ ਮੈਂ ਕਹਿੰਦਾ ਵੀ ਸੁਪਰੀਮ ਕੋਰਟ ਦੇ ਵਿੱਚ ਜ਼ਰੂਰ ਰਿਟ ਪਟੀਸ਼ਨ ਜਾਂ ਬਲ ਤਾਂ ਮੇਰੇ ਖਿਆਲ ਦੇ ਵਿੱਚ ਪਾ ਦੇਣਗੇ ਅੱਜ ਜਾਂ ਕੱਲ੍ਹ ਨੂੰ, ਕੋਈ ਨਾ ਕੋਈ ਉਸ ਦੇ ਸੰਬੰਧਿਤ ਵਕੀਲ ਸਾਹਿਬ ਜਿਹੜੇ ਨੇ ਪਾ ਦੇਣਗੇ। ਪਰ ਚੁਣੌਤੀ ਦਿੱਤੀ ਜਾ ਸਕਦੀ ਹੈ ਕਿ ਜੇਕਰ ਸੀਬੀਆਈ ਕੋਰਟ ਨੇ ਸਜ਼ਾ ਸੁਣਾਈ ਹੈ ਤੇ ਕਿਸ ਆਧਾਰ ਤੇ ਸੁਣਾਈ ਹੈ। ਜੇ ਆਹ ਜਿਹੜੇ Ranjit Singh ਕਤਲ ਮਾਮਲੇ ਦੇ ਵਿੱਚ ਜਿਹੜੀ ਸਜ਼ਾ ਹੋਈ ਹੈ, ਬਕਾਇਦਾ ਤੌਰ ਤੇ ਜਿਹੜੀ ਐਵੀਡੈਂਸ ਅਗਵਾਈਆਂ ਹੋਈਆਂ ਨੇ, ਉਸ ਅਗਵਾਈਆਂ ਨੂੰ ਮੁੱਖ ਰੱਖਦਿਆਂ ਹੋਏ ਉਹ ਬਿਲਕੁਲ ਉਹੀ ਬਿਲਕੁਲ ਪੇਸ਼ ਕੀਤੀਆਂ ਜਾਣਗੀਆਂ ਜੀ। ਉਹਦੇ ਆਧਾਰ ਦੇ ਉੱਤੇ ਅੱਗੇ ਵੀ ਬਿਲਕੁਲ ਚੁਣੌਤੀ ਦਿੱਤੀ ਜਾ ਸਕਦੀ ਹੈ ਵੀ ਕਿਉਂ ਬਾਹਰ ਆਏ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ।
ਜੀ।
ਜੇਕਰ Gurmeet Ram Rahim ਵਾਕਈ ਬਲਾਤਕਾਰੀ ਸੀ, ਦੋਸ਼ ਆਇਦ ਹੋ ਚੁੱਕੇ ਆ, ਉਸ ਨੂੰ ਬਰੀ ਕਰਨ ਦਾ ਪਿੱਛੇ ਕੋਈ ਨਾ ਕੋਈ ਤਾਂ ਕੋਈ ਰੀਜ਼ਨ, ਕੋਈ ਪੁਆਇੰਟ ਕੋਈ ਨਾ ਕੋਈ ਬਣਦਾ ਤਾਂ ਹੋਵੇਗਾ।
ਹਾਲਾਂਕਿ ਲਾਡੀ ਜੀ, ਉਹ ਟਿਕਾਣਾ Gurmeet Ram Rahim ਦਾ ਜੇਲ੍ਹ ਹੀ ਰਹੂਗਾ, ਪਰ ਇਹਨਾਂ ਚੋਣਾਂ ਦੇ ਵਿੱਚ ਇਸ ਫੈਸਲੇ ਦਾ ਕਿੰਨਾ ਕੁ ਜ਼ਿਆਦਾ ਪ੍ਰਭਾਵ ਪੈ ਸਕਦਾ?
ਚੋਣਾਂ ਦੇ ਵਿੱਚ ਇੱਕੋ ਚੀਜ਼ ਦਾ ਪ੍ਰਭਾਵ ਪੈ ਸਕਦਾ ਹੈ ਕਿ ਇਸ ਵਕਤ ਪਹਿਲਾਂ ਵੀ ਮੈਂ ਗੱਲ ਕਹੀ ਸੀ, ਜਿਹੜੀ ਮਾਨਸਾ, ਬਠਿੰਡਾ, ਸੁਨਾਮ, ਪਾਤੜਾਂ, ਖਨੌਰੀ ਜਾਂ ਮੈਂ ਗੱਲ ਕਹਾਂ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਡੇਰਾ ਗੁਰਮੀਤ ਦੇ ਕਾਫੀ ਡੇਰੇ ਨੇ ਜਾਂ ਡੇਰਿਆਂ ਦੇ ਵਿੱਚ ਕਾਫੀ ਸ਼ਰਧਾਲੂ ਨੇ। ਸ਼ਰਧਾਲੂਆਂ ਦੀ ਵੋਟ ਜਿਹੜੀ ਹੈ ਉਹ ਵਾਕਈ ਤੌਰ ਤੇ ਬਿਲਕੁਲ ਸਿੱਧੇ ਤੌਰ ਤੇ ਇਹ ਗੱਲ ਇਸ਼ਾਰਾ ਕਰ ਦਿੱਤਾ ਗਿਆ ਆ ਕਿ ਕਿਹੜੀ ਸਰਕਾਰ ਉੱਥੇ ਉਹਨਾਂ ਦੇ ਉਮੀਦਵਾਰ ਕਿਹੜੇ ਨੇ ਜਾਂ ਕਿੰਨਾ ਨੂੰ ਉਹ ਵੋਟ ਬੈਂਕ ਵੋਟ ਜਾਏਗੀ, ਕਲੀਅਰ ਬਿਲਕੁਲ ਹੋ ਚੁੱਕਿਆ ਆ। ਕਿਉਂਕਿ ਮੈਂ ਅਜੇ ਇਹ ਚੀਜ਼ ਕਲੀਅਰ ਨਹੀਂ ਕਰ ਸਕਦਾ ਹੈਗਾ ਕਿਉਂਕਿ ਉਮੀਦਵਾਰਾਂ ਦੇ ਨਾਂ ਬਿਲਕੁਲ ਕਲੀਅਰ ਹੋ ਚੁੱਕਿਆ ਕਿ ਸਾਡੇ ਜਿਹੜੇ ਦਰਸ਼ਕ ਨੇ ਬਹੁਤ ਸੁਣਨ ਵਾਲੇ ਨੇ, ਬਹੁਤ ਸਿਆਣੇ ਨੇ, ਸਮਝਦਾਰ ਨੇ, ਕਲੀਅਰ ਬਿਲਕੁਲ ਸਮਝ ਜਾਣਗੇ ਜੀ ਇਹ ਚੀਜ਼ਾਂ
ਜੀ ਜੀ। ਪਰ ਇੱਕ ਚੀਜ਼ ਇਹਦੇ ਵਿੱਚ ਹੈ, ਜਿਵੇਂ ਚੋਣਾਂ ਦੀ ਆਪਾਂ ਗੱਲ ਕਰ ਰਹੇ ਸੀਗੇ, ਪੰਜਾਬ ਦੇ ਆਖਰੀ ਗੇੜ ਦੇ ਵਿੱਚ ਚੋਣਾਂ ਨੇ, ਤਾਂ ਸਾਰੀਆਂ ਰਵਾਇਤੀ ਪਾਰਟੀਆਂ ਜਾਂ ਆਪਾਂ ਲੀਡਰਾਂ ਦੀ ਗੱਲ ਕਰੀਏ, ਸਿਆਸੀ ਲੀਡਰ ਵੱਖੋ ਵੱਖਰੇ ਡੇਰਿਆਂ ਤੇ ਜਾ ਕੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ, ਤੇ ਇਹ ਵੀ ਇੱਕ ਤਰੀਕੇ ਦਾ ਕਹਿ ਸਕਦੇ ਹਾਂ ਵੀ ਵੱਡਾ ਫੈਸਲਾ ਲਿਆ ਗਿਆ, ਮਤਲਬ ਪੋਲੀਟੀਕਲੀ ਇਨਫਲੂਐਂਸ ਕਰਨ ਦੇ ਲਈ, ਲੋਕਾਂ ਨੂੰ, ਲੋਕਾਂ ਦੀ ਵੋਟ ਨੂੰ ਡਾਇਵਰਟ ਕਰਨ ਦੇ ਲਈ।
ਜੀ। ਚਰਨ ਜੀ, ਇੱਕ ਚੀਜ਼ ਹੋਰ ਚੀਜ਼ ਨੋਟ ਕਰਨ ਵਾਲਾ ਪੁਆਇੰਟ ਹੈ, ਜਦੋਂ ਇਲੈਕਸ਼ਨ ਹੋਵੇ, ਇਲੈਕਸ਼ਨ ਦੇ ਟਾਈਮ ਤੇ ਮੌਕੇ ਦੇ ਉੱਤੇ ਵੈਸੇ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਪਹਿਲਾਂ ਇੱਕ ਚੀਜ਼ ਨੋਟਿਸ ਹੁੰਦਾ ਹੁੰਦਾ ਵੀ ਜਿਹੜੇ ਕਿ ਡੇਂਜਰਸ ਨੇ, ਜਿੱਦਾਂ ਮੈਂ ਕਹਿ ਦੇਵਾਂ ਗੈਂਗਸਟਰ ਨੇ ਜਾਂ ਕੋਈ ਜਿਨ੍ਹਾਂ ਦੇ ਕੋਲ ਕੋਈ ਅਸਲਾ ਆ, ਉਹ ਆਪਣਾ ਜਮ੍ਹਾਂ ਕਰਵਾ ਲੈਣ, ਤਾਂ ਕਈ ਡੇਂਜਰਸ ਖਤਰਨਾਕ ਗੈਂਗਸਟਰ ਨੂੰ ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਕੁਝ ਸਮੇਂ ਲਈ।
ਜੀ
ਤਾਂ ਜਿਹੜੇ ਕਿਸਾਨ ਨੇ, ਕਿਸਾਨਾਂ ਨੇ ਅੰਦੋਲਨ ਕਰਨਾ ਹੁੰਦਾ ਤਾਂ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ ਆ ਵੀ ਇਹ ਨਾ ਬਾਹਰ ਨਾ ਜਾਣ, ਬਾਹਰ ਜਾ ਕੇ ਮਾਹੌਲ ਖਰਾਬ ਕਰ ਸਕਦੇ ਨੇ। ਇਸ ਵਕਤ ਕੀ ਤੁਹਾਨੂੰ ਵੇਖਣ ਨੂੰ ਇਹ ਚੀਜ਼ ਨਹੀਂ ਲੱਗਦੀ ਹੈ ਕਿ Gurmeet Ram Rahim ਨੂੰ ਜੇ ਬਰੀ ਕੀਤਾ ਕਿ ਕਿੰਨਾ ਕੁ ਮਾਹੌਲ ਠੀਕ ਰਹੇਗਾ, ਕਿੰਨਾ ਕੁ ਖਰਾਬ ਰਹੇਗਾ? ਉਸ ਨੂੰ ਬਾਹਰ ਆਉਣ ਤੇ ਜਾਂ ਉਸ ਨੂੰ ਬਰੀ ਕਰਨ ਤੇ ਪੰਜਾਬ ਦਾ ਮਾਹੌਲ ਜਾਂ ਮੰਨ ਲਓ ਜੇ ਮੈਂ ਗੱਲ ਕਰਾਂ ਹਰਿਆਣੇ ਦਾ ਮਾਹੌਲ ਕਿੰਨਾ ਕੁ ਠੀਕ ਰਹੇਗਾ, ਕਿੰਨਾ ਕੁ ਖਰਾਬ ਰਹੇਗਾ, ਸਰਕਾਰਾਂ ਨੂੰ ਆਪ ਸੋਚ ਲੈਣਾ ਚਾਹੀਦਾ ਆ। ਕਿਸਾਨਾਂ ਦੇ
ਇੱਕ ਪਟੀਸ਼ਨ ਦੀ ਗੱਲ ਕਰਨੀ ਵੀ ਬਣਦੀ ਹੈ। ਚੋਣਾਂ ਤੋਂ ਪਹਿਲਾਂ ਇੱਕ Ram Rahim ਵੱਲੋਂ ਪਟੀਸ਼ਨ ਵੀ ਪਾਈ ਗਈ ਸੀ ਵੀ ਉਹ ਬਾਹਰ ਆਉਣਾ ਚਾਹੁੰਦੇ ਨੇ, ਦੁਬਾਰਾ ਪਰੋਲ ਹੈ ਜਿਹੜੀ ਉਹ ਵੀ ਮੰਗੀ ਸੀ, ਹਾਲਾਂਕਿ ਉਹਦੇ ਤੇ ਕੋਈ ਜਿਹੜੀ ਅਪਡੇਟ ਹੈ ਹਾਲੇ ਤੱਕ ਸਾਹਮਣੇ ਨਹੀਂ ਆਈ ਹੈਗੀ।
ਦੇਖੋ, ਪਰੋਲ ਤੇ ਬਾਹਰ ਆਉਣਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਇੱਕ ਕੇਸ ਦੇ ਵਿੱਚ ਬਰੀ ਹੀ ਕਰ ਦਿੱਤਾ ਗਿਆ।
ਜੀ
ਵੀ ਜਿਸ ਮੈਂ ਹੁਣ ਵੀ ਗੱਲ ਕਹਿੰਦਾ ਆ, ਸਜ਼ਾ ਸੁਣਾਈ ਗਈ ਸੀ ਤਾਂ ਕਿਸੇ ਕੇਸ ਤੇ ਸੁਣਾਈ ਗਈ ਸੀ, ਜਾਂ ਚਾਰਜ ਲੱਗੇ ਹੋਣਗੇ। ਕੋਰਟ ਦੇ ਵਿੱਚ ਸਜ਼ਾ ਸੁਣਾਉਣ ਤੋਂ ਪਹਿਲਾਂ ਚਾਰਜਸ ਲੱਗਦੇ, ਦੋਸ਼ ਲੱਗਦੇ। ਜਦੋਂ ਦੋਸ਼ ਲੱਗਦੇ ਨੇ ਉਸ ਤੋਂ ਪਹਿਲਾਂ ਆਪਾਂ ਦੋਸ਼ੀ ਨਹੀਂ ਉਹਨੂੰ ਕਹਿ ਸਕਦੇ ਹੈਗੇ। ਜਦੋਂ ਦੋਸ਼ ਲੱਗਦੇ ਆ ਫਿਰ ਉਹਨੂੰ ਆਪਾਂ ਕਹਿ ਸਕਦੇ ਹਾਂ ਬੰਦਾ ਬਲਾਤਕਾਰੀ ਹੈ ਜਾਂ ਬੰਦਾ ਇਹ ਕਾਤਲ ਆ।
ਜੀ ਜੀ
ਦੋਸ਼ ਲੱਗਣ ਤੋਂ ਪਹਿਲਾਂ ਉਹਨੂੰ ਕਾਤਲ ਨਹੀਂ ਕਹਿ ਸਕਦੇ ਹੈਗੇ। ਇੱਕ ਗੱਲ ਜ਼ਰੂਰ ਚਰਨ ਜੀ, ਜੇ ਉਹ ਵਾਕਈ ਤੇ ਦੋਸ਼ ਲੱਗੇ ਸੀ ਤਾਂ ਉਹ ਕਾਤਲ ਸੀ, ਉਹਨੂੰ ਬਕਾਇਦਾ ਤੌਰ ਤੇ ਸਜ਼ਾ ਹੋਈ ਸੀ ਤਾਂ ਸਜ਼ਾ ਭੁਗਤ ਕੇ ਫੇਰ ਬਾਹਰ ਆਉਣਾ ਬਣਦਾ ਸੀ ਉਹਦਾ। ਇਹ ਨਹੀਂ ਸੀ ਕਿ ਉੱਪਰਲੀ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਜਾ ਕੇ ਉਸ ਨੂੰ ਬਰੀ ਹੋ ਗਿਆ।
ਜੀ
ਉਹਦੇ ਵਿੱਚ ਮੈਂ ਇਹ ਗੱਲ ਕਹਿੰਦਾ ਕਿ ਬਣਦੀ ਜਿਹੜੇ ਕਿ ਉਸ ਦੇ ਨਾਲ ਸੰਬੰਧਿਤ ਨੇ ਅਧਿਕਾਰੀ ਨੇ ਜ਼ਰੂਰ ਚੁਣੌਤੀ ਦੇਣਗੇ ਸੁਪਰੀਮ ਕੋਰਟ ਦੇ ਵਿੱਚ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਕਿ ਹਾਂ ਕਾਨੂੰਨ ਤਾਂ ਕੋਈ ਚੀਜ਼ ਹੈ ਕਿ ਨਹੀਂ ਹੈ। ਵੀ ਮੰਨ ਲਓ ਕਿ ਇੱਕ 7 ਸਾਲਾਂ ਦੇ ਵਿੱਚ 232 ਦਿਨ ਉਹ ਬਾਹਰ ਪਰੋਲ ਤੇ ਆਇਆ, ਤੇ ਜਿਹੜੇ ਕਿ ਬੰਦੀ ਸਿੰਘ ਨੇ ਹੁਣ ਤੱਕ ਕਿੰਨੇ ਕਿੰਨੇ ਸਾਲ ਜਿਨ੍ਹਾਂ ਦੀ ਕੋਈ ਸਜ਼ਾਵਾਂ ਵੀ, ਕੋਈ ਕੇਸ ਵੀ ਹੈ ਨਹੀਂ, ਬਿਨਾਂ ਸਜ਼ਾਵਾਂ ਤੋਂ ਅੰਦਰ ਬੈਠੇ ਨੇ। ਇੱਕ ਦੇਸ਼ ਦੇ ਵਿੱਚ ਕਿੰਨੇ ਕਾਨੂੰਨ ਨੇ? ਇਹ ਸੋਚਣ ਵਾਲੀ ਗੱਲ ਹੈ, ਇੱਕ ਬੜੇ ਵਿਚਾਰਨ ਵਾਲੀ ਗੱਲ ਹੈ।
ਜੀ
ਜਿਹੜੇ ਨੇਤਾ, ਜਿਹੜੇ ਲੀਡਰ, ਜਿਹੜੇ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੇ ਲੜ ਰਹੇ ਨੇ, ਜਿਹੜੀਆਂ ਪਾਰਟੀਆਂ ਵੱਲੋਂ ਲੜ ਰਹੇ ਨੇ, ਵੋਟਾਂ ਮੰਗ ਰਹੇ ਨੇ, ਉਹਨਾਂ ਨੂੰ ਵੀ ਸੋਚਣ ਵਾਲੀ ਗੱਲ ਹੈ। ਬਹੁਤੇ ਮੈਂ ਤੁਹਾਨੂੰ ਹੁਣ ਵੀ ਇਹ ਗੱਲ ਕਹਿ ਰਿਹਾ ਵੀ ਲਾਸਟ ਡਿਬੇਟ ਦੇ ਵਿੱਚ ਵੀ ਇਹ ਗੱਲ ਕਹਿ ਰਿਹਾ ਸੀ, ਬਹੁਤੇ ਇਹ ਗੱਲ ਕਹਿ ਰਹੇ ਨੇ ਸੱਚੇ ਸੁੱਚੇ ਬੇਦਾਗ ਜਾਂ ਸੁੱਚੇ ਕਿਰਦਾਰ ਵਾਲੇ ਜਾਂ ਤੁਹਾਡੀ ਹੱਕਾਂ ਦੀ ਆਵਾਜ਼ ਚੁੱਕਣ ਵਾਲੇ।
ਜੀ ਜੀ ਜੀ
ਤੁਹਾਡੀਆਂ ਸਾਡੀਆਂ ਹੱਕਾਂ ਦੀ ਆਵਾਜ਼ ਤਾਂ ਕਿਸੇ ਨੇ ਵੀ ਨਹੀਂ ਚੁੱਕੀ, ਸਾਡੀਆਂ ਹੱਕਾਂ ਦੀ ਆਵਾਜ਼ ਤਾਂ ਅਸੀਂ ਆਪ ਦਿੱਲੀ ਤੱਕ ਜਾ ਕੇ ਬੁਲੰਦ ਕਰਦੇ ਰਹੇ ਹਾਂ। ਜੇ ਤੁਹਾਨੂੰ ਚੁਣ ਕੇ ਦਿੱਲੀ ਤੱਕ ਭੇਜਿਆ ਸੀ, ਤੁਸੀਂ ਤਾਂ ਆਵਾਜ਼ ਹੀ ਨਹੀਂ ਚੁੱਕੀ ਹੈਗੀ ਉੱਥੇ ਤੱਕ ਜਾਣ। ਮੈਂ ਉਹਨਾਂ ਲੀਡਰਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ, ਜੇ ਤੁਸੀਂ ਸਾਡੇ ਹੱਕਾਂ ਦੀ ਖਾਤਰ ਤੁਸੀਂ ਉਮੀਦਵਾਰ ਖੜੇ ਹੋ ਜਾਂ ਤੁਸੀਂ ਚੋਣ ਰੈਲੀਆਂ ਕਰ ਰਹੇ ਹੋ ਜਾਂ ਇਸ ਵਕਤ ਇਲੈਕਸ਼ਨ ਲੜ ਰਹੇ ਹੋ, ਸਾਡੇ ਹੱਕ ਤਾਂ ਤੁਸੀਂ ਕਿਤੇ, ਸਾਡੇ ਹੱਕਾਂ ਦੀ ਖਾਤਰ ਤਾਂ ਤੁਸੀਂ ਲੜ ਹੀ ਨਹੀਂ ਰਹੇ ਹੈਗੇ। ਜੇ ਸਾਡੇ ਹੱਕਾਂ ਦੀ ਖਾਤਰ ਵਾਕਈ ਤੁਸੀਂ ਲੜਦੇ ਹੋ ਤਾਂ ਸਾਨੂੰ ਦਿੱਲੀ ਦੇ ਬਾਰਡਰਾਂ ਤੱਕ ਜਾਂ ਦਿੱਲੀ ਸਿੰਘੂ ਬਾਰਡਰਾਂ ਤੱਕ ਜਾਂ ਖਨੌਰੀ ਬਾਰਡਰਾਂ ਤੱਕ ਕਿਤੇ ਆਪ ਨਾ ਜਾਣਾ ਪਵੇ। 750 ਕਿਸਾਨ ਮਾਰਿਆ ਗਿਆ, ਉਹ ਨਾ ਮਰਦੇ, ਉਹ ਅੱਜ ਜਿਉਂਦੇ ਰਹਿੰਦੇ, ਉਹਨਾਂ ਦੇ ਘਰਾਂ ਦੇ ਵਿੱਚ ਚਿਰਾਗ ਜਲਦੇ ਰਹਿੰਦੇ।
ਜੀ ਬਹੁਤ ਬਹੁਤ ਧੰਨਵਾਦ। ਜੋ ਇਹ ਸੀਗੇ JS Ladi, ਸਿਆਸੀ ਮਾਹਰ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। Gurmeet Ram Rahim ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਵੱਡੀ ਰਾਹਤ ਹਾਈ ਕੋਰਟ ਵੱਲੋਂ ਦਿੱਤੀ ਗਈ ਹੈ, ਜਿਸ ਦੇ ਤਹਿਤ ਪ੍ਰਬੰਧਕ Ranjit Singh ਦੇ ਕਤਲ ਮਾਮਲੇ ਦੇ ਵਿੱਚ Gurmeet Ram Rahim ਸਮੇਤ 4 ਹੋਰ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਮੁੜ ਤੋਂ ਫੇਰ ਚਰਚਾ ਛਿੜ ਗਈ ਹੈ, ਕਿਉਂਕਿ ਇਸ ਨੂੰ ਲੈ ਕੇ ਵਿਵਾਦ ਵੀ ਕਾਫੀ ਜਿਹੜਾ ਗਰਮਾਇਆ ਹੋਇਆ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ, ਪੰਜਾਬ ਦੇ ਵਿੱਚ ਆਖਰੀ ਗੇੜ ਦੇ ਵਿੱਚ ਚੋਣਾਂ ਨੇ। ਸੋ ਇਸ ਨੂੰ ਲੈ ਕੇ ਵੱਡੀ ਚਰਚਾ ਜਿਹੜੀ ਉਹ ਸਿਆਸੀ ਗਲਿਆਰਿਆਂ ਦੇ ਵਿੱਚ ਛਿੜੀ ਹੋਈ ਹੈ।
ਸਾਫ਼ ਤੌਰ ਤੇ ਇਹ ਗੱਲ ਜਿਹੜੀ ਸਾਹਮਣੇ ਆਉਂਦੀ ਰਹੀ ਹੈ, ਲੋਕ ਚਰਚਾ ਵੀ ਕਰਦੇ ਰਹੇ ਨੇ ਵੀ ਪੋਲੀਟੀਕਲੀ ਇਨਫਲੂਐਂਸ ਦੇ ਤਹਿਤ ਜਾਂ ਵੋਟ ਬੈਂਕ ਨੂੰ ਆਪਣੇ ਵੱਲ ਡਾਇਵਰਟ ਕਰਨ ਦੇ ਤਹਿਤ ਜਿਹੜੀਆਂ ਇਹ ਬਾਰ-ਬਾਰ ਪੈਰੋਲਸ ਨੇ ਤੇ ਬਾਰ-ਬਾਰ ਡੇਰਾ ਮੁਖੀ ਨੂੰ ਬਾਰ-ਬਾਰ ਜਿਹੜੀਆਂ ਪੈਰੋਲਸ ਨੇ ਉਹ ਦਿੱਤੀਆਂ ਗਈਆਂ ਨੇ। ਹਾਲਾਂਕਿ ਐਸਜੀਪੀਸੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਲਗਾਤਾਰ ਪਟੀਸ਼ਨ ਵੀ ਪਾਈਆਂ ਗਈਆਂ ਨੇ ਵੀ ਇਸ ਪੈਰੋਲ ਨੂੰ ਲੈ ਕੇ ਉਹਨਾਂ ਨੇ ਚੁਣੌਤੀ ਦਿੱਤੀ ਹਾਈ ਕੋਰਟ ਦੇ ਵਿੱਚ। ਪਰ ਇਹ ਵੱਡਾ ਹੁਣ ਅਪਡੇਟ, ਵੱਡੀ ਖਬਰ Gurmeet Ram Rahim ਨੂੰ ਲੈ ਕੇ ਜਿਹੜੀ ਸਾਹਮਣੇ ਆਈ ਹੈ, ਕਿਉਂਕਿ ਹਾਈ ਕੋਰਟ ਵੱਲੋਂ ਵੱਡੀ ਰਾਹਤ ਹੈ ਉਹ ਜਿਹੜੀ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਦੇ ਦਿੱਤੀ ਗਈ ਹੈ। ਮੁਲਜ਼ਮ ਨੂੰ ਬਰੀ ਕਰ ਦਿੱਤਾ ਗਿਆ। ਹਾਲਾਂਕਿ ਟਿਕਾਣਾ ਜੇਲ੍ਹ ਦੇ ਵਿੱਚ ਹੀ ਰਹੂਗਾ Gurmeet Ram Rahim ਦਾ, ਅਤੇ ਕਿਉਂਕਿ ਛਤਰਪਤੀ ਰਾਮਚੰਦਰ ਅਤੇ ਰੇਪ ਕੇਸ ਦੇ ਵਿੱਚ ਜਿਹੜੀ ਸਜ਼ਾ ਯਾਫਤਾ ਨੇ, ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹ ਦੇਖਣ ਵਾਲਾ ਹੋਊਗਾ, ਕਿਉਂਕਿ ਕਈ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਣਗੀਆਂ, ਕਿਉਂਕਿ ਚੁਣੌਤੀ ਦਿੱਤੀ ਗਈ ਇਸ ਕਤਲ ਕੇਸ ਦੇ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਲਗਾਤਾਰ ਸੁਣਵਾਈਆਂ ਹੋਈਆਂ, ਸੁਣਵਾਈ ਤੋਂ ਬਾਅਦ ਜਿਹੜੀ ਵੱਡੀ ਰਾਹਤ ਹਾਈ ਕੋਰਟ ਵੱਲੋਂ ਦੇ ਦਿੱਤੀ ਗਈ ਹੈ। ਸੋ ਇਸ ਮਾਮਲੇ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟਾਂ ਦੇ ਜ਼ਰੀਏ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।